ਮਲਕਵਾਲ ਪਿੰਡ ਆ, ਮੁਕੇਰੀਆਂ ਜ਼ਿਲ੍ਹਾ। ਉੱਥੋਂ ਭੈਣ ਨੂੰ ਜਤਿੰਦਰ ਨੂੰ ਲੈ ਕੇ ਆਏ ਸੀ ਸੰਗਲ ਨਾਲ ਬੰਨ੍ਹ ਕੇ। ਤੇ ਦੋਨੋਂ ਮਾਵਾਂ ਧੀਆਂ ਹੀ ਬਹੁਤ ਮਾੜੀ ਹਾਲਤ ਸਾਡੇ ਕੋਲ ਪਹੁੰਚੀਆਂ। ਕੌਣ ਆ ਪੁੱਤ ਇਹ? ਕੌਣ ਹੈ ਇਹ? ਸੰਗਲ ਨਾਲ ਬੰਨੀ ਹੋਈ ਹੈ? ਉਹ ਕਿੰਨੇ ਟਾਈਮ ਤੋਂ ਬੰਨੀ ਹੈ? ਇੰਨੀ ਜ਼ਿਆਦਾ ਅਪਸੈਟ ਆ ਭੈਣ, ਕੱਪੜੇ ਫਾੜ ਦਿੰਦੀ ਆ, ਕੱਪੜੇ ਲਾਹ ਦਿੰਦੀ ਆ, ਨਗਨ ਹੋ ਜਾਂਦੀ ਆ, ਮਾਰਦੀ ਆ।
ਸਤਿ ਸ਼੍ਰੀ ਅਕਾਲ ਸਰ, ਇਹ ਜਤਿੰਦਰ ਕੌਰ ਤੇ ਇਹ ਉਹਨਾਂ ਦੀ ਮਾਂ ਰੇਸ਼ਮ ਕੌਰ। ਇਹ ਦੋਨੋਂ ਮਾਵਾਂ ਧੀਆਂ ਇਸ ਹਾਲਤ 'ਚ ਰਹਿੰਦੇ ਆ। ਇਹ ਕੁੜੀ ਤਾਂ ਹਮੇ ਕਈ ਵਾਰੀ ਬਿਨਾਂ ਕੱਪੜਿਆਂ ਤੋਂ ਵੀ ਹੋ ਜਾਂਦੀ। ਆਹ ਦੇਖੋ, ਇਹਨੂੰ ਬੰਨ੍ਹਣਾ ਪੈਂਦਾ ਹੈ, ਇਹਦੀ ਦਿਮਾਗੀ ਹਾਲਤ ਬਿਲਕੁਲ ਖਰਾਬ ਹੈ।
ਇਹ ਮੇਰਾ ਨਾਮ ਮੇਰਾ ਨਾਮ ਪ੍ਰੀਤੀ ਹੈ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਮਲਕਵਾਲ ਪਿੰਡ ਆ, ਮੁਕੇਰੀਆਂ ਜ਼ਿਲ੍ਹਾ, ਜ਼ਿਲ੍ਹਾ ਪੈਂਦਾ ਹੁਸ਼ਿਆਰਪੁਰ ਤੇ ਤਹਿਸੀਲ ਮੁਕੇਰੀਆਂ ਪੈਂਦੀ। ਉੱਥੋਂ ਭੈਣ ਨੂੰ ਜਤਿੰਦਰ ਨੂੰ ਲੈ ਕੇ ਆਏ ਸੀ ਸੰਗਲ ਨਾਲ ਬੰਨ੍ਹ ਕੇ, ਨਾਲ ਉਹਦੀ ਮੰਮੀ ਸੀ। ਭੈਣ ਤੇਰਾ ਕੀ ਨਾਂ ਸੀ? ਰੇਸ਼ਮਾ। ਰੇਸ਼ਮਾ ਕੌਰ। ਤੇ ਦੋਨੋਂ ਮਾਵਾਂ ਧੀਆਂ ਹੀ ਬਹੁਤ ਮਾੜੀ ਹਾਲਤ ਸਾਡੇ ਕੋਲ ਪਹੁੰਚੀਆਂ। ਤੇ ਜਤਿੰਦਰ ਭੈਣ ਅੰਦਰ ਹਸਪਤਾਲ 'ਚ ਦਾਖਲ ਆ, ਹਜੇ ਵੀ ਬਹੁਤ ਅਗਰੈਸਿਵ ਹੁੰਦੀ ਆ, ਉਹਦੇ ਇੰਜੈਕਸ਼ਨ ਚੱਲਦੇ ਆ, ਰੈਸਟ ਤੇ ਹੈਗੀ ਆ ਉਹ। ਉਹਨੂੰ ਡਾਕਟਰਾਂ ਨੇ ਪੰਜ ਛੇ ਦਿਨਾਂ ਵਾਸਤੇ ਰੈਸਟ ਤੇ ਪਾਇਆ ਹੋਇਆ ਵਾ। ਇੰਨੀ ਜ਼ਿਆਦਾ ਅਪਸੈਟ ਆ ਭੈਣ, ਕੱਪੜੇ ਫਾੜ ਦਿੰਦੀ ਆ, ਕੱਪੜੇ ਲਾਹ ਦਿੰਦੀ ਆ, ਨਗਨ ਹੋ ਜਾਂਦੀ ਆ, ਮਾਰਦੀ ਆ, ਮਤਲਬ ਬਹੁਤ ਜ਼ਿਆਦਾ ਹੀ ਅਪਸੈਟ ਆ। ਤੇ ਫਿਰ ਮੁਹੱਲੇ ਦੇ ਕੁਝ ਲੋਕਾਂ ਨੇ ਇਕੱਠੇ ਹੋ ਕੇ ਰਲ ਕੇ ਉਪਰਾਲਾ ਕੀਤਾ, ਇੱਥੇ ਲੈ ਕੇ ਆਏ। ਤੁਸੀਂ ਇਹਨਾਂ ਦੇ ਘਰਾਂ ਚੋਂ ਹੀ ਆ ਨਾ ਜੀ?
ਹਾਂਜੀ।
ਹਾਂਜੀ, ਕੀ ਲੱਗਦੇ ਤੁਹਾਡੀ ਦਰਾਣੀ ਜਠਾਣੀ?
ਦਰਾਣੀ ਲੱਗਦੀ ਸਰ।
ਦਰਾਣੀ ਲੱਗਦੀ ਆ। ਤੇ ਫਿਰ ਇਹਨਾਂ ਨੇ ਉਪਰਾਲਾ ਕੀਤਾ ਰਲ ਕੇ ਸਾਰਿਆਂ ਨੇ, ਤੇ ਇਹ ਦੋਨੇ ਮਾਵਾਂ ਧੀਆਂ ਨੂੰ ਇੱਥੇ ਲੈ ਕੇ ਆਏ। ਕੁੜੀ ਨੂੰ ਵੀ ਘਰੇ ਬੰਨ੍ਹ ਕੇ ਰੱਖਦੇ ਸੀ, ਮੁਹੱਲੇ ਵਾਲੇ ਰੋਟੀ ਦਿੰਦੇ ਸੀਗੇ। ਤੇ ਅੱਜ ਪੰਜ ਦਿਨ ਹੋ ਗਿਆ ਕਰੀਬ ਆਇਆਂ ਨੂੰ ਇਹਨਾਂ ਨੂੰ। ਭੈਣ ਤਾਂ ਬਹੁਤ ਠੀਕ ਆ ਰੇਸ਼ਮਾ ਅੱਗੇ ਨਾਲੋਂ, ਪਹਿਲੇ ਦਿਨ ਤਾਂ ਇਹਨੂੰ ਵੀ ਸੋਝੀ ਨਹੀਂ ਸੀ ਕੋਈ। ਤੇ ਜਤਿੰਦਰ ਭੈਣ ਦਾ ਇਲਾਜ ਚੱਲਦਾ ਵਾ, ਅਰਦਾਸ ਕਰਿਓ ਭੈਣ ਠੀਕ ਹੋ ਜੇ ਵਿਚਾਰੀ, ਕਿਉਂਕਿ ਮਾਵਾਂ ਧੀਆਂ ਦਾ ਸਹਾਰਾ ਕੋਈ ਨਹੀਂ, ਇੱਕ ਦੂਜੇ ਦਾ ਸਹਾਰਾ ਦੋਨੇ ਇਹੀ ਨੇ। ਤੇ ਉਹ ਠੀਕ ਹੋ ਜਾਵੇ, ਜਵਾਨ ਧੀ ਆ, ਤੇ ਮਾਂ ਆਪਣੀ ਧੀ ਦੇ ਜਿਹੜੇ ਕਾਰ ਵਿਹਾਰ ਆ ਉਹ ਕਰ ਦੇਵੇ। ਕਰਿਓ ਅਰਦਾਸ ਜ਼ਰੂਰ ਜੀ ਇਸ ਮਾਂ ਵਾਸਤੇ ਔਰ ਸਾਡੀ ਭੈਣ ਵਾਸਤੇ। Waheguru ਜੀ ਕਾ ਖਾਲਸਾ, waheguru ਜੀ। ਬੋਲੇ ਸੋ ਨਿਹਾਲ। ਕਾਲ। ਚਾਬੀ ਵੀ ਹੈ ਨਹੀਂ ਸੀਗੀ, ਜਿੰਦਾ ਕਟਰਨ ਵਾਲੀ ਕੱਟਣਾ ਪਿਆ। ਇਸ ਭੈਣ ਦੇ ਜਤਿੰਦਰ ਕੌਰ ਦੇ ਪੈਰਾਂ ਨੂੰ ਇਹ ਬੇੜੀਆਂ ਦੇ ਰੂਪ ਚ ਪਿਆ ਹੋਇਆ ਇਹ ਜਿੰਦਾ ਵੱਢਿਆ ਗਿਆ ਜੀ। ਬਸ ਹੁਣ ਦੁਬਾਰਾ ਨਾ ਕਦੇ ਇਹ ਜਿੰਦੇ ਇਸ ਭੈਣ ਦੇ ਪੈਰਾਂ ਨੂੰ ਲੱਗਣ ਕਿਤੇ, ਬਸ ਇਹ ਅਰਦਾਸ ਕਰਿਓ ਜੀ ਸਾਰੇ ਜਾਣੇ।
ਲਿਆ ਵੀ, ਲੈ ਵੀ ਜਤਿੰਦਰ ਭੈਣੇ, ਇਹ ਤਾਂ ਸਾਡੀ ਦਵਾਈ ਖਾ ਲੈਂਦੇ ਜਤਿੰਦਰ।
ਇਹ ਵੀ ਖਾ ਲਓ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਨੌਂ, ਦਸ। ਫੜ ਲੈ ਫਟਾਫਟ ਫਟਾਫਟ।
ਦਵਾਈ ਖਾ ਲੈ ਪੁੱਤ, ਖਾ ਲੈ ਦਵਾਈ, ਦਵਾਈ ਮਿੱਟੀ ਖਾ ਲੈ, ਖਾ ਲੈ, ਖਾ ਲੈ, ਹਾਂ ਖਾ ਲੈ, ਸ਼ਾਬਾਸ਼, ਪੀ ਲੈ ਪਾਣੀ,
ਇੱਕ, ਮਿੱਠੀ ਦਵਾਈ ਹੈ, ਮਿੱਠੀ ਮਿੱਠੀ ਦਵਾਈ ਹੈ, ਮਿੱਠੀ ਮਿੱਠੀ ਮਿੱਠੀ, ਸੋਹਣੀ ਦਵਾਈ, ਸੋਹਣੀ ਦਵਾਈ। ਚੱਲ ਨਿਗਾਹ ਲਾ ਬਈ, ਪੀਲਾ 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 ਪੀਲਾ, ਫਟਾਫਟ ਕਰ, ਫਟਾਫਟ ਕਰ, ਫਟਾਫਟ ਕਰੋ, ਫਟਾਫਟ ਫਟ ਜਤਿੰਦਰ।
ਪੀ ਲੈ ਪਾਣੀ।
ਤੇ ਬਸ ਕਰਿਓ ਜੀ ਇਹਨਾਂ ਮਾਵਾਂ ਧੀਆਂ ਵਾਸਤੇ ਅਰਦਾਸ, ਇੰਨੀ ਵੀ ਸਾਡੀ ਬੇਨਤੀ ਆ ਵੀ ਇਹ ਠੀਕ ਹੋ ਕੇ ਆਪਦਾ ਜੀਵਨ ਬਤੀਤ ਕਰਨ ਦੋਨੋਂ ਜਣੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।